ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਭਰਾਵੋ, ਠੀਕ ਠਾਕ ਆ, ਚੜ੍ਹਦੀ ਕਲਾ? ਨਾਲੇ ਨਾ ਤੁਹਾਨੂੰ 2 ਕੁ ਮਿੰਟ ਮੈਂ ਵੀਡੀਓ ਦਿਖਾਉਣਾ ਤੇ ਨਾਲੇ ਆਪਾਂ ਕਰਦੇ ਆ ਇਸ ਵਿਸ਼ੇ ਉੱਤੇ ਗੱਲ। ਤੇ ਲਾਈਵ ਦੇ ਵਿੱਚ ਆਜੋ, ਜੁੜ ਜਾਓ ਤੇ ਲਾਈਵ ਨੂੰ ਚਲਦੀ ਚਲਦੀ ਨੂੰ ਵੀਰਾਂ ਭਰਾਵਾਂ ਤੱਕ ਪਹੁੰਚਾ ਕੇ ਤੇ ਸਾਂਝੀ ਕਰੋ ਸਭ ਦੇ ਨਾਲ। ਤੇ ਮਸਲਾ ਇੱਕ ਆ ਜੀ, ਇਹ ਟੌਪਿਕ ਆ, ਨਿਹੰਗ ਸਿੰਘ ਦਾ ਬਾਣਾ ਪਾ ਕੇ ਇੱਕ ਬੰਦਾ ਚਰਚ ਦੇ ਵਿੱਚ ਕਰਦਾ ਪ੍ਰਾਰਥਨਾ, ਫੜਿਆ ਗਿਆ ਸਿੰਘਾਂ ਦੇ ਵੱਲੋਂ। ਸੰਗਰੂਰ ਏਰੀਏ ਦੀ ਗੱਲ ਆ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵੀਡੀਓ।
ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ ਸੀ।
ਆਹ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਵੀਡੀਓ ਬਣਾਉਣ ਵਾਲੀ ਉਹ ਖੜਾ ਸਿੰਘ, ਸਿੰਘ ਖੜਾ ਅੰਦਰ। ਉਰੇ ਆ, ਬਾਹਰ ਆ, ਬਾਹਰ ਆ, ਬਾਹਰ ਆ। ਆਹ ਕੀ ਹੋਇਆ? ਕੀ ਹੋਇਆ? ਇਹਨੂੰ ਲਾ ਫਿਰ ਓਏ, ਇਹਨੂੰ ਲਾ, ਇਹਨੂੰ ਲਾ ਫਿਰ ਓਏ, ਇਹਨੂੰ ਲਾ।
ਅੰਮ੍ਰਿਤ ਛਕਿਆ ਵਾ, ਅੰਮ੍ਰਿਤਧਾਰੀ ਤੂੰ?
ਅੰਮ੍ਰਿਤਧਾਰੀ।
ਇੱਥੇ ਕੀ ਕਰਦਾ ਹੈ?
ਓ ਵੀਰ, ਮੇਰੀ ਗੱਲ ਤਾਂ ਸੁਣ ਲੈ, ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ
ਓਏ ਗੱਲ ਤਾਂ ਸੁਣ ਲੈ, ਸੁਣ ਲੈ। ਜਥੇਦਾਰ ਤੈਨੂੰ ਐਂ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ। ਹੈਲੋ।
ਕੀ ਕਰੋ ਨਾ, ਮੈਂ ਤਾਂ ਉਹਦੇ ਕਿਹਾ ਤੂੰ ਇੱਥੇ ਆਉਂਦਾ ਤਾਂ ਲਾਹ ਦੇ, ਲਾਹ ਦੇ, ਮੈਂ ਤਾਂ ਨਹੀਂ।
ਬੰਦੇ ਕੀ ਕਰ ਲਾਂਗੇ ਦੇ ਉਰੇ।
ਸਾਰਾ ਰੱਬ ਇੱਕੋ ਹੀ ਆ ਫਤਿਹ।
ਮਾਤਾ ਦੇਖੋ, ਅਸੀਂ ਕਿਹੜਾ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ? ਅਸੀਂ ਕਿਸੇ ਨੂੰ ਮਾੜਾ ਕਹਿੰਦੇ, ਕੁਛ ਕਰੂਗਾ ਤਾਂ ਉਹ ਕਟੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਈ ਆਪਾਂ ਕਕਾਰ ਇਹਦੇ ਲੈ ਲਏ ਸਿੰਘ ਦੇ, ਜਿਹੜੀ ਗੱਲ
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਉਹੀ ਫੁੱਦੂ ਸਮਝ ਰੱਖਿਆਗਾ? ਹੱਥਾਂ ਵੜ ਜਾਏਗੇ ਅਸੀਂ, ਐਂ ਕਰ ਦਿਓਗੇ।
ਹਾਂਜੀ, ਆਪ ਜੀ ਨੇ ਵੀਡੀਓ ਵੇਖ ਲਈ ਆ। ਵੀਡੀਓ ਦੇ ਵਿੱਚ ਇੱਕ ਬੰਦਾ ਈਸਾਈਆਂ ਦੇ ਗਿਰਜੇ ਘਰ ਦੇ ਵਿੱਚ ਜਾ ਕੇ ਤੇ ਉੱਥੇ ਪ੍ਰਾਰਥਨਾ ਕਰ ਰਿਹਾ, ਜਿਹੜਾ ਕਿ ਉਹਨੇ ਨਿਹੰਗ ਸਿੰਘਾਂ ਵਾਲੇ ਬਸਤਰ ਪਾਏ, ਜਿਹੜਾ ਕਿ ਇੱਕ ਖਾਲਸਾ, ਇੱਕ ਸ਼ੇਰ ਦੀ ਪਹਿਚਾਣ ਆ। ਸ਼ੇਰਾਂ ਵਾਲਾ ਬਾਣਾ ਪਾ ਕੇ ਇੱਕ ਗਿੱਦੜ ਚਰਚ ਦੇ ਵਿੱਚ ਜਾ ਕੇ ਤੇ ਉੱਥੇ ਪ੍ਰਾਰਥਨਾ ਕਰਨ ਡਿਆ। ਤੇ ਜਦੋਂ ਨਿਹੰਗ ਸਿੰਘਾਂ ਨੂੰ ਪਤਾ ਲੱਗਾ ਨਾ ਵੀ ਇਹ ਤੂੰ ਕੀ ਇੱਥੇ ਕਰਨ ਡਿਆ, ਕਹਿੰਦਾ ਵੀ ਮੈਂ ਤੇ ਦੁੱਖ ਦਾ ਮਾਰਾ ਇੱਥੇ ਆਇਆ, ਇਹਨੂੰ ਨੂੰ ਮੈਂ ਇਹ ਸਭ ਤੋਂ ਪਹਿਲਾਂ ਮੈਂ ਇਹਨੂੰ ਲਾਹਨਤੀ ਬੰਦੇ ਨੂੰ, ਬੇਸ਼ਰਮ ਨੂੰ, ਗਿੱਦੜ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ ਵੀ ਐਡਾ ਤਗੜਾ ਸ਼ੇਰ ਦਾ ਬਾਣਾ ਪਾ ਕੇ ਤੇ ਤੂੰ ਇੱਕ ਪਖੰਡੀਆਂ ਦਮੀਆਂ ਦੇ ਕੋਲ ਜਾਣ ਡਿਆ ਆ। ਧਰਮ ਕੋਈ ਮਾੜਾ ਨਹੀਂ, ਧਰਮ ਕੋਈ ਮਾੜਾ ਨਹੀਂ, ਧਰਮ ਸਾਰੇ ਆਪੋ ਆਪਣੇ ਥਾਂ ਤੇ ਚੰਗੇ ਨੇ। ਜਿਹੜੇ ਲੋਕ ਵਾਲ ਖਿਲਾਰ ਖਿਲਾਰ ਕੇ ਆਪਣੀਆਂ ਜਨਾਨੀਆਂ ਨੂੰ, ਆਪਣੇ ਲੋਕਾਂ ਨੂੰ ਪੇਸ਼ ਕਰਦੇ ਨੇ, ਪਖੰਡ ਕਰਦੇ ਨੇ, ਪਖੰਡਵਾਦ ਫੈਲਾਇਆ ਹੋਇਆ ਪੰਜਾਬ ਦੇ ਵਿੱਚ, ਦੁਕਾਨਾਂ ਖੋਲ੍ਹੀਆਂ ਹੋਈਆਂ ਲੋਕਾਂ ਨੇ, ਲੋਕਾਂ ਨੂੰ ਲੁੱਟਣ ਡਏ ਆ, ਲੋਕਾਂ ਨੂੰ ਬੇਵਕੂਫ, ਕਮਲੇ ਤੇ ਫੁੱਦੂ ਬਣਾ ਬਣਾ ਕੇ ਪੈਸੇ ਕਮਾਉਣ ਡਏ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹਿਆਂ ਦੇ ਰਾਹ ਵਿੱਚ ਨਾ ਆਇਆ ਕਰੋ। ਇਹਨਾਂ ਦੇ ਕੋਲ ਕੋਈ ਮੰਤਰ ਤੰਤਰ ਜੰਤਰ ਨਹੀਂ ਹੈਗਾ। ਇਹਨਾਂ ਦੇ ਵੱਧ ਤੋਂ ਵੱਧ ਜਿੰਨੀ ਫਿਰਦੀ ਡਾਂਗ ਫੇਰੋ। ਜਿਹੜਾ ਕਿ ਨਿਹੰਗ ਸਿੰਘਾਂ ਨੇ, ਫੌਜਾਂ ਨੇ ਬਹੁਤ ਸਾਰਾ ਵਧੀਆ ਕੰਮ ਕੀਤਾ ਇਹਨੂੰ ਡਾਂਗ ਫੇਰ ਕੇ, ਕਿਉਂਕਿ ਇਹਦਾ ਚੋਲਾ ਵੀ ਲੁਹਾ ਲਿਆ, ਬਾਣਾ ਵੀ ਲੁਹਾ ਲਿਆ, ਮਹਾਰਾਜ ਦਾ ਦਿੱਤਾ ਹੋਇਆ ਬਾਣਾ। ਤੇ ਜਿਹੜੇ ਇਹਨੇ ਕਕਾਰ ਪਾਏ ਸੀ, ਜਿਹੜੇ ਸ੍ਰੀ ਸਾਹਿਬ ਕੰਘਾ ਜੋ ਵੀ ਆ ਕਕਾਰ, ਉਹ ਵੀ ਇਹਨਾਂ ਨੇ ਸਿੰਘਾਂ ਨੇ ਲੁਹਾ ਕੇ ਤੇ ਬਹੁਤ ਸਾਰਾ ਵਧੀਆ ਕੀਤਾ ਆ। ਕਿਉਂਕਿ ਇਹ ਜਿਹੜਾ ਬਾਣਾ ਆ ਨਾ, ਇਹ ਗੁਰੂ ਸਾਹਿਬ ਦਾ ਬਾਣਾ ਇੱਕ ਸ਼ੇਰਾਂ ਦਾ ਬਾਣਾ ਪਾਉਣ ਵਾਲਾ, ਸ਼ੇਰਾਂ ਦਾ। ਇਹ ਭੇਡਾਂ ਤੇ ਬੱਕਰੀਆਂ ਦੇ ਬਾਣਾ ਪਾਉਣ ਵਾਲਾ ਨਹੀਂਗਾ ਵੀ ਭੇਡਾਂ ਬੱਕਰੀਆਂ ਜਿਹੜੀਆਂ ਮਰਜ਼ੀ ਜਿੱਥੇ ਮਰਜ਼ੀ ਬਹਿ ਕੇ ਭੇਡਾਂ ਬੱਕਰੀਆਂ ਪਾਲਣ। ਜਦੋਂ ਆਪਾਂ ਮਹਾਰਾਜ ਦਾ ਅੰਮ੍ਰਿਤ ਛਕਦੇ ਆ ਨਾ, ਖੰਡੇ ਬਾਟੇ ਦੀ ਪੌਲ ਲੈਂਦੇ ਆ, ਤੇ ਆਪਾਂ ਆਪਣੇ ਪਿਤਾ ਨੂੰ, ਪਰਮੇਸ਼ਰ ਨੂੰ, ਦਸਵੇਂ ਪਾਤਸ਼ਾਹ ਨੂੰ ਆਪਣਾ ਆਪਾਂ ਸੀਸ ਅਰਪਣ ਕਰ ਦਿੰਦੇ ਆ ਵੀ ਮਹਾਰਾਜ ਆਹ ਤੁਹਾਡੇ ਅੱਗੇ ਸਾਡਾ ਸੀਸ ਆ। ਜਦੋਂ ਪੰਥ ਦੇ ਵਿੱਚ ਕੋਈ ਭੀੜ ਪਊਗੀ, ਜਦੋਂ ਕੋਈ ਮੁਸੀਬਤ ਪਊਗੀ ਨਾ, ਜਦੋਂ ਸਾਡੀ ਕਿਤੇ ਲੋੜ ਹੋਊ ਨਾ, ਤੇ ਸਾਨੂੰ ਤੁਹਾਡਾ ਪੰਥ ਆਵਾਜ਼ ਮਾਰੂਗਾ, ਤਾਂ ਅਸੀਂ ਆਪਣਾ ਸੀਸ ਆਪਣੀ ਤਲੀ ਤੇ ਧਰ ਕੇ ਤੇ ਆਪਣੇ ਪੰਥ ਨੂੰ ਬਚਾਉਣ ਵਾਸਤੇ ਜ਼ਰੂਰ ਹਾਜ਼ਰ ਹੋਵਾਂਗੇ, ਤਤਪਰ ਖੜ੍ਹੇ ਹੋਵਾਂਗੇ। ਪਰ ਇਹਨਾਂ ਲੋਕਾਂ ਨੇ ਮਜ਼ਾਕ ਬਣਾ ਲਿਆ ਆ। ਇਹਨਾਂ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂਗਾ, ਇਹ ਲੋਕ ਬੇਵਿਸ਼ਵਾਸੇ ਬੰਦੇ ਨੇ। ਤੇ ਮੈਂ ਆਪਣੇ ਪੰਥ ਦੇ ਪੰਜਾਂ ਤਖਤਾਂ ਦੇ ਜਥੇਦਾਰਾਂ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਵੀ ਬੇਨਤੀ ਇਹ ਕਰਦਾ ਆ ਕਿ ਕਮ ਸੇ ਕਮ ਸਾਲ 2 ਸਾਲ ਬੰਦੇ ਨੂੰ ਪਰਖ ਲਿਆ ਕਰੋ। ਐਵੇਂ ਹੌਲੀ ਜਿਹੀ ਭੱਜ ਕੇ ਉਸੇ ਵੇਲੇ ਝੱਟ ਹੀ ਨਾ ਅੰਮ੍ਰਿਤ ਕਿਸੇ ਦੇ ਮੂੰਹ 'ਚ ਪਾ ਦਿਆ ਕਰੋ। ਅੰਮ੍ਰਿਤ ਬਹੁਤ ਇੱਕ ਮੁਸ਼ਕਲ ਤਿਆਰ ਕੀਤਾ ਮਹਾਰਾਜ ਨੇ, ਆਪਣਾ ਅੰਸ਼ ਵਸ ਪਰਿਵਾਰ ਵਾਰ ਕੇ, ਆਪਣੇ ਸਾਹਿਬਜ਼ਾਦੇ ਵਾਰ ਕੇ, ਆਪਣੇ ਸਿੰਘ ਔਰ ਸਿੰਘਣੀਆਂ ਵਾਰ ਕੇ ਤੇ ਕਈ ਮਿਹਨਤ ਘਾਲਾਂ ਕਰਕੇ ਫੇਰ ਜਾ ਕੇ ਮਹਾਰਾਜ ਨੇ ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ ਤੁਹਾਡਾ ਇਰਾਦਾ ਖਰੇ ਦੁਕਾਨ ਤੋਂ ਕੋਈ ਸੌਦਾ ਲੈ ਕੇ ਖਰੇ ਜਿੱਦਾਂ ਆਪਾਂ ਖਾ ਲੈਂਦੇ, ਉਹ ਚੀਜ਼ ਅੰਮ੍ਰਿਤ ਆ। ਤੇ ਇਹਨਾਂ ਨੂੰ ਏਡੀ ਛੇਤੀ ਅੰਮ੍ਰਿਤ ਛਕਾਉਣ ਦੀ ਕੋਈ ਲੋੜ ਨਹੀਂ ਕਿ ਇਹ ਹੈਗੇ ਟੈਂਪੂ ਟੱਲੇ। ਇਹ ਲੋਕ ਟੈਂਪੂ ਟੱਲੇ ਆ ਤੇ ਇਹਨਾਂ ਨੂੰ ਅੰਮ੍ਰਿਤ ਛਕਾਉਣ ਦੀ ਲੋੜ ਨਹੀਂ ਕਿ ਇਹਨਾਂ ਨੂੰ ਟੈਂਪੂ ਟੱਲਿਆਂ ਨੂੰ ਰੀਲਾਂ ਉੱਤੇ ਨੱਚਣ ਦਿਓ ਤੇ ਸਾਈਆਂ ਦੀਆਂ ਜਿੱਥੇ ਮਰਜ਼ੀ ਇਹ ਜਾਂਦੇ ਰਹਿਣ, ਜਿੱਥੇ ਮਰਜ਼ੀ ਇਹ ਖੇਹ ਮਿੱਟੀਆਂ ਖਾਂਦੇ ਰਹਿਣ, ਪਖੰਡੀਆਂ ਦੇ ਮੈਲਾਂ ਚੱਟਦੇ ਰਹਿਣ, ਇਹਨਾਂ ਨੂੰ ਚੱਟਣ ਦਿਓ। ਕੋਈ ਕਿਸੇ ਦੀ ਪਰਵਾਹ ਨਹੀਂ ਸਾਨੂੰ ਹੈਗੀ। ਅਸੀਂ ਗੱਲ ਇਹ ਕਰਦੇ ਵੀ ਨਿਹੰਗ ਸਿੰਘਾਂ ਫੌਜਾਂ ਨੇ ਜਿਹੜੇ ਉੱਥੇ ਜਾ ਕੇ ਇਹਦੇ ਚਪੇੜਾਂ ਵੀ ਮਾਰੀਆਂ, ਬਹੁਤ ਸਾਰਾ ਵਧੀਆ ਸ਼ਲਾਘਾਯੋਗ ਕੰਮ ਕੀਤਾ। ਜਾਂ ਜਿਹੜਾ ਗਾਂਹ ਇਹੋ ਜਿਹੀ ਕੋਈ ਕਤੀੜ ਖੱਚ ਹੋਵੇ, ਉਹ ਇਹੋ ਜਿਹੀ ਜੁਰਤ ਨਾ ਕਰ ਸਕੇ ਕਿ ਮਹਾਰਾਜ ਦਾ ਚੋਲਾ ਪਾ ਕੇ ਤੇ ਇੱਕ ਈਸਾਈਆਂ ਦੇ ਪ੍ਰਾਰਥਨਾ 'ਚ ਲੱਗੇ ਜਾ ਕੇ ਵੀ ਹਾਂ, ਮੈਨੂੰ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਤੋਂ ਕੁਛ ਨਹੀਂ ਮਿਲਿਆ ਤਾਂ ਮੈਨੂੰ ਪਖੰਡੀਆਂ ਦੇ ਕੋਲੋਂ ਮਿਲਣਾ। ਧਰਮ ਕੋਈ ਵੀ ਮਾੜਾ ਨਹੀਂ, ਧਰਮ ਸਾਰੇ ਸਤਿਕਾਰਯੋਗ ਨੇ। ਜਿਹੜਾ ਵੀ ਕਿਸੇ ਵੀ ਧਰਮ ਦੇ ਵਿੱਚ ਕੋਈ ਪਖੰਡ ਕਰਦਾ, ਉਹਦੇ ਜੁੱਤੀਆਂ ਮਾਰੋ। ਚਾਹੇ ਉਹ ਸਿੱਖ ਧਰਮ ਦੇ ਵਿੱਚ ਪਖੰਡ ਕਰੇ, ਚਾਹੇ ਕੋਈ ਈਸਾਈ ਧਰਮ ਦੇ ਵਿੱਚ ਪਖੰਡ ਕਰੇ, ਚਾਹੇ ਕੋਈ ਸਨਾਤਨ ਧਰਮ ਦੇ ਵਿੱਚ, ਚਾਹੇ ਕੋਈ ਮੁਸਲਿਮ ਧਰਮ ਦੇ ਵਿੱਚ ਕੋਈ ਪਖੰਡ ਕਰਦਾ, ਉਹਦੇ ਜੁੱਤੀ ਫਿਰੋ ਦੁਆਲੇ। ਕਿਉਂਕਿ ਜਿਹੜੇ ਧਰਮ ਆ, ਜਿਹੜੇ ਰਹਿਬਰ ਆ, ਜਿਹੜੇ ਗ੍ਰੰਥ ਆ ਨਾ, ਇਹਨਾਂ ਤੋਂ ਉੱਚਾ ਸੁੱਚਾ ਕੋਈ ਹੈ ਨਹੀਂਗਾ। ਅੱਜ ਦੇ ਲੋਕ ਜਿਹੜੇ ਆ ਕਈ ਪ੍ਰਕਾਰ ਦਾ ਗੰਦ ਤੇ ਖੇਹ ਮਿੱਟੀਆਂ ਖਾ ਖਾ ਕੇ ਤੇ ਗੰਦਗੀ ਖਾ ਖਾ ਕੇ ਤੇ ਤੁਹਾਨੂੰ ਇਹ ਸਿੱਖਿਆ ਦੇਣ ਡਏ ਆ। ਇਹ ਕਿੱਧਰ ਦੇ ਚੌਧਰੀ ਬਣੇ ਹੋਏ ਆ? ਜਰਾ ਕੁ ਜਾਗ ਕੇ ਰਹੋ, ਜਰਾ ਕੁ ਜਾਗ ਕੇ ਡੰਡਾ ਕੱਸ ਕੇ ਖਿੱਚ ਕੇ ਰੱਖੋ ਜਰਾ ਕੁ। ਆਹੋ, ਇਹਨਾਂ ਦੇ ਦੁਆਲੇ ਜਿੰਨਾ ਯੂਥ ਫਿਰਦਾ ਫਿਰੋ। ਤੇ ਮੈਂ ਇਹ ਜਥੇਦਾਰਾਂ ਨੂੰ, ਸਾਹਿਬਾਂ ਨੂੰ ਬੇਨਤੀ ਕਰਦਾ ਆ ਵੀ ਆਪਣੇ ਜਿੱਥੇ ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਕਮ ਸੇ ਕਮ ਸਾਲ 2 ਸਾਲ ਅਗਲੇ ਦੀ ਰਹਿਤ ਹੋਣੀ ਚਾਹੀਦੀ ਆ ਵੀ ਵਾਕਿਆ ਤੇਰਾ ਮਨ ਭਾਈ ਬਣ ਗਿਆ ਆ। ਜੇ ਅੱਜ ਕਿਸੇ ਦੇ ਮਾੜੀ ਜਿਹੀ ਲੱਤ ਪੀੜ ਹੋ ਗਈ, ਕਿਸੇ ਦੀ ਬਾਂਹ ਪੀੜ ਹੋ ਗਈ, ਉਹ ਜੇ ਅਰਮਾਨ ਨਾ ਆਇਆ ਤੇ ਕੰਜਰੋ ਡਾਕਟਰਾਂ ਦੇ ਕੋਲ ਜਾ ਕੇ ਦਵਾਈ ਲੈ ਕੇ ਮਰਿਆ ਕਰੋ, ਜਾ ਕੇ ਡਾਕਟਰਾਂ ਕੋਲ ਲਿਆ ਕਰੋ ਦਵਾਈ ਜਾ ਕੇ। ਇਹ ਜਿਹੜੇ ਪਖੰਡ ਕਰਨ ਵਾਲੇ ਆ, ਇਹਨਾਂ ਦੇ ਤੇ ਪੱਲੇ ਕੱਖ ਨਹੀਂ ਹੈਗਾ। ਜਵਾਨ ਜਿਹੜੀਆਂ ਇਹਨਾਂ ਦੀਆਂ ਕੁਝ ਜਨਾਨੀਆਂ ਨੇ, ਉਹ ਤਾਂ ਬਾਹਰ ਮੇਕਅਪ ਕਰਕੇ ਲੋਕਾਂ ਦੇ ਨਾਲ ਤੁਰੀਆਂ ਫਿਰਦੀਆਂ ਆ ਤੇ ਤੁਹਾਨੂੰ ਇਹ ਸਿੱਖਿਆ ਦਿੰਦੇ ਆ ਵੀ ਅਸੀਂ ਤੁਹਾਡਾ ਅਰਮਾਨ ਕਰਦੇ, ਥੋੜ੍ਹੀ ਬੜੀ ਅਕਲ ਵਰਤੋ। ਇਹਨਾਂ ਨੇ ਤੁਹਾਡਾ ਕੁਛ ਨਹੀਂ ਕਰਨਾ। ਤੇ ਇਹਨਾਂ ਨੂੰ ਤੇ ਆਪਣੀ ਮੌਤ ਦਾ ਨਹੀਂ ਪਤਾ ਵੀ ਇਹਨਾਂ ਨੇ ਕਦੋਂ ਮਰਨਾ ਆ। ਇਹ ਤੁਹਾਨੂੰ ਜੀਵਨ ਦਾਨ ਦਿੰਦੇ ਫਿਰਦੇ ਆ। ਇਹ ਤੇ ਆਪ ਦੁੱਧ ਇਹਨਾਂ ਦੇ ਘਰ ਨਹੀਂ ਹੁੰਦਾ, ਇਹ ਤੇ ਆਪ ਡੇਅਰੀ ਤੋਂ ਲਿਆ ਕੇ ਦੁੱਧ ਚਾਹ ਬਣਾ ਬਣਾ ਕੇ ਪੀਂਦੇ ਆ ਤੇ ਤੁਹਾਨੂੰ ਦਿੰਦੇ ਆ ਦੁੱਧ ਪੁੱਤ ਦੀ ਦਾਤ। ਇਹਨਾਂ ਦੇ ਤੇ ਆਪ ਨਹੀਂ ਵਿਆਹ ਹੋਏ, ਤੁਹਾਨੂੰ ਨਿਆਣੇ ਕਿੱਥੋਂ ਦੇ ਦੇਣਗੇ? ਥੋੜ੍ਹੀ ਬੋਲੀ ਅਕਲ ਵਰਤੋ। ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਆ, ਕਰਤਾ ਪੁਰਖ ਆ, ਉਹਨੂੰ ਮੰਨੋ, ਜਿਹਨੇ ਆਪਣੇ ਪੰਜਾਬ ਦੇ ਵਾਸਤੇ, ਜਿਹਨੇ ਆਪਣੇ ਦੇਸ਼ ਕੌਮ ਦੇ ਵਾਸਤੇ ਸਾਰਾ ਕੁਝ ਵਾਰ ਦਿੱਤਾ ਨਾ, ਉਹਦੇ ਵਾਸਤੇ ਔਰ ਟਾਈਮ ਕੱਢਿਆ ਕਰੋ ਬੰਦਗੀ ਵਾਸਤੇ। ਇਹਨਾਂ ਪਖੰਡੀਆਂ ਵਾਸਤੇ, ਦਮੀਆਂ ਵਾਸਤੇ, ਜਿਹੜੇ ਕਿ ਆਏ ਦਿਨ ਹੀ ਰੌਲਾ ਪਾਉਂਦੇ ਨੇ, ਤੇ ਇਹਨਾਂ ਦੇ ਵਾਸਤੇ ਸਿਰਫ ਇੱਕ ਡੰਡਾ ਚਾਹੀਦਾ। 70-80 ਰੁਪਈਆਂ ਦੀ ਡਾਂਗ ਆਉਂਦੀ ਬੜੀ ਵਧੀਆ ਵਾਂਸ ਦੀ, ਜਿਹੜੀ ਇਹ ਛੇਤੀ ਟੁੱਟਦੀ ਨਹੀਂ ਹੈ, ਜਦੋਂ ਵੱਜਦੀ ਹੈ ਤੇ ਫਿਰ ਬੱਦਲ ਵਾਂਗੂ ਗੱਜਦੀ ਹੈ, ਉਹ ਲਿਆ ਕੇ ਰੱਖੋ, ਉਹ ਫੇਰੋ। ਇਹ ਜਿਹੜਾ ਜਦੋਂ ਹੁਣ ਪੰਜਾਬ ਨੂੰ ਇਹਨਾਂ ਲੋਕਾਂ ਦੇ ਕੋਲੋਂ ਆਜ਼ਾਦ ਕਰਾਉਣਾ ਜਾਂ ਲੀਡਰਾਂ ਦੇ ਕੋਲੋਂ ਆਜ਼ਾਦ ਕਰਾਉਣਾ ਆ, ਤੇ ਵੱਧ ਤੋਂ ਵੱਧ ਨਿਹੰਗ ਸਿੰਘਾਂ ਫੌਜਾਂ ਨੇ ਆਜ਼ਾਦ ਕਰਾਉਣਾ ਆ। ਨਿਹੰਗਾਂ ਸਿੰਘਾਂ ਤੋਂ ਬਿਨਾਂ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਨਿਹੰਗ ਸਿੰਘ ਨਾ ਨਾ ਹੋਣ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਗਦਰ ਮੱਚ ਜੂਗਾ।
ਪੰਜਾਬ ਦੇ ਵਿੱਚ ਗਦਰ ਮਚ ਜਾਣਾ, ਗਦਰ, ਜੇਕਰ ਨਿਹੰਗ ਸਿੰਘ ਨਾ ਹੋਣ ਪੰਜਾਬ ਦੇ ਵਿੱਚ, ਕਿਉਂਕਿ ਸਾਰੇ ਮੈਦਾਨ ਮੋਰਚੇ ਜਿੰਨੇ ਵੀ ਆ ਨਾ, ਸਾਰੇ ਨਿਹੰਗ ਸਿੰਘ ਫੌਜਾਂ ਨੇ ਫਤਿਹ ਕਰਨੇ ਆ, ਹੋਰ ਨਿਹੰਗਾਂ ਸਿੰਘਾਂ ਤੋਂ ਕਿਸੇ ਨੇ ਉੱਪਰ ਹੋ ਕੇ ਫਤਿਹ ਨਹੀਂ ਕਰਨੇ ਮੋਰਚੇ। ਤੇ ਇਹ ਨਿਹੰਗ ਸਿੰਘਾਂ ਨੇ ਅੱਗੇ ਵੀ ਇਹ ਦੇਸ਼ ਨੂੰ ਆਜ਼ਾਦ ਕਰਾਇਆ, ਆਪਣੇ ਲਹੂ ਡੋਲ੍ਹ ਕੇ ਤੇ ਆਪਣਾ ਬੜਾ ਕੁਛ ਕਰਕੇ। ਤੇ ਐਰਕਾਂ ਵੀ ਮਹਾਰਾਜ ਦੀ ਕਿਰਪਾ ਨਾਲ ਨਿਹੰਗ ਸਿੰਘਾਂ ਫੌਜਾਂ ਨੇ ਮੋਰਚੇ ਫਤਿਹ ਕਰਨੇ ਆ। ਤੇ ਇਹ ਜਿਹੜੇ ਪਖੰਡੀ ਦੰਮੀ ਨੇ, ਇਹਨਾਂ ਦੇ ਦੁਆਲੇ ਜਿੰਨੀ ਡਾਂਗ ਫਿਰ ਸਕਦੀ ਹੈ ਨਾ, ਓਨੀ ਫੇਰੋ, ਇਹਨਾਂ ਦੀਆਂ ਦੁਕਾਨਦਾਰੀਆਂ ਬੰਦ ਕਰਾਓ। ਮੈਨੂੰ ਕਈ ਬੀਬੀਆਂ ਫੋਨ ਕਰਦੀਆਂ, ਬਾਬਾ ਜੀ ਅਸੀਂ ਤੇ 51,000 ਦਿੱਤਾ ਸ਼ਿਵਮਨਾਥ ਬਾਬੇ ਨੂੰ, ਬਾਬਾ ਜੀ ਅਸੀਂ ਇੰਨੇ ਦੇ ਤੇ ਆ, ਸਾਡੇ ਪੈਸੇ ਕਢਾਓ। ਮੈਂ ਆਖਿਆ, ਬੀਬੀ ਤੂੰ ਮੈਨੂੰ ਹੁਣ ਜੋ ਫੋਨ ਕਰਨ ਡਈ ਆ, ਤੇ ਜਦੋਂ ਤੂੰ 51,000 ਦੇਣ ਗਈ ਉਦੋਂ ਮੈਨੂੰ ਫੋਨ ਕੀਤਾ ਸੀ? ਉਦੋਂ ਫੋਨ ਕੀਤਾ ਸੀ ਵੀ ਮੈਂ 51,000 ਦੇਵਾਂ, ਹੈਂ? ਮੈਂ 52,000 ਦੇਵਾਂ ਤੇ ਕੋਈ ਆਂਹਦੀ ਮੈਂ 26-27,000 ਦਿੱਤਾ ਤੇ ਕੋਈ ਆਂਹਦੀ ਮੈਂ 30,000 ਦਿੱਤਾ, ਤੇ ਮੈਨੂੰ ਉਦੋਂ ਫੋਨ ਕੀਤਾ ਸੀ? ਹੱਦ ਹੋ ਗਈ। ਮੈਂ ਕਿਹਾ ਤੁਹਾਡੇ ਵਾਲੀ, ਤੁਸੀਂ ਕਿਹੜੀਆਂ ਗੱਲਾਂ 'ਚ ਪਏ ਆ? ਚੰਗੇ ਭਲੇ ਤੁਸੀਂ ਮਹਾਰਾਜ ਦਾ ਅੰਮ੍ਰਿਤ ਛਕਿਆ ਆ, ਮਹਾਰਾਜ ਦਾ ਗਾਤਰੇ ਗਲ ਵਿੱਚ ਪਾ ਕੇ ਫਿਰ ਵੀ ਤੁਸੀਂ ਪਖੰਡੀਆਂ ਦੇ ਪੈਰਾਂ 'ਚ ਸਿਰ ਦੇਣ ਡਏ ਆ। ਹੁਣ ਤੁਹਾਡਾ ਭਲਾ ਕੌਣ ਕਰੂਗਾ? ਇਹ ਕਲਯੁਗ ਦੇ ਵਿੱਚ ਇੱਕ ਵਾਰੀ ਵਾਹਿਗੁਰੂ ਕਿਹਾ, 10 ਵਾਰੀ, ਦੋ ਚਾਰ ਵਾਰੀ ਲਿਖਿਆ ਜਾਂਦਾ ਆ। ਥੋੜ੍ਹਾ ਬੜਾ ਅਕਲ ਤੋਂ ਕੰਮ ਲਓ। ਇਹਨਾਂ ਨੇ ਤੁਹਾਡਾ ਕੁਛ ਨਹੀਂ ਰਹਿਣ ਦੇਣਾ, ਇਹਨਾਂ ਨੇ ਤੁਹਾਡਾ ਟੁੰਡ ਮਰੁੰਡ ਨਹੀਂ ਰਹਿਣ ਦੇਣਾ। ਇਹਨਾਂ ਨੂੰ ਤੁਸੀਂ ਪੈਸੇ ਦਿੰਦੇ ਆ ਭੱਜ ਭੱਜ ਕੇ। ਅਸੀਂ ਹੁਣ ਕੀ ਕਰ ਸਕਦੇ ਆ? ਅਸੀਂ ਤੁਹਾਨੂੰ ਵੱਧ ਤੋਂ ਵੱਧ ਇਹੋ ਦੱਸ ਸਕਦੇ ਆ ਵੀ ਭਾਈ ਪਖੰਡੀ ਆ, ਬਾਜੋ, ਆਪਣੀਆਂ ਧੀਆਂ ਭੈਣਾਂ, ਬੱਚੀਆਂ, ਬੱਚੇ ਬਚਾਓ, ਬੇਟੀਆਂ ਬਚਾਓ। ਇਹਨਾਂ ਪਖੰਡੀਆਂ ਕੋਲੋਂ ਸਾਰਾ ਕੁਝ ਵਲੀ ਜਾਂਦੇ ਨੇ ਤੇ ਤੁਸੀਂ ਫਿਰ ਵੀ ਨਹੀਂ ਸਾਡੀ ਗੱਲ ਸੁਣਦੇ। ਹੁਣ ਅਸੀਂ ਇੱਥੇ ਕੀ ਕਰ ਸਕਦੇ ਦੱਸੋ? ਤੇ ਇੰਨਾ ਮੈਂ ਕਹਿਣਾ ਚਾਹੁੰਦਾ ਆ ਵੀ ਇਹ ਜਿਹੜੇ ਲੋਕ ਕੁਝ ਪੈਸਿਆਂ ਦੇ ਵਾਸਤੇ ਆਪਣੇ ਧਰਮ ਨੂੰ ਦਾਅ ਤੇ ਲਾ ਕੇ ਪਖੰਡਵਾਦ ਨੂੰ ਪ੍ਰਮੋਟ ਕਰਨ ਡਏ ਨੇ, ਇਹਨਾਂ ਤੇ ਆਪਾਂ ਨੂੰ ਡੰਡਾ ਕੱਸਣਾ ਪੈਣਾ ਆ। ਜੀਵਨ ਆਪਾਂ ਨੂੰ ਇੱਕੋ ਵਾਰੀ ਮਿਲਿਆ ਆ ਤੇ ਜੋ ਕੁਝ ਕੰਮ ਕਰਨਾ ਨਾ, ਜੇਕਰ ਤੁਸੀਂ ਕੋਈ ਵੀ ਕੰਮ ਕਰਨਾ ਆ, ਐਸ ਜੀਵਨ ਦੇ ਵਿੱਚ ਹੀ ਕਰਕੇ ਜਾਣਾ ਪੈਣਾ ਤੁਹਾਨੂੰ। ਤੇ ਨਹੀਂ ਤੇ ਫਿਰ ਰੋਟੀਆਂ ਖਾਣ ਵਾਸਤੇ ਆਏ ਆ ਤੇ ਫੇਰ ਤੇ ਕੋਈ ਫਾਇਦਾ ਨਹੀਂ ਹੋਣਾ ਭਾਈ। ਵੀ ਰੋਟੀਆਂ ਖਾ ਲਈਆਂ, ਚਾਹ ਪੀ ਲਈ ਤੇ ਦੁਪਹਿਰੇ ਕੋਈ ਫਲ ਫੁਲ ਮਿਲ ਗਿਆ, ਫਲ ਫੁਲ ਖਾ ਲਿਆ, ਸ਼ਾਮਾਂ ਨੂੰ ਕਦੀ ਉਹ ਕੰਮ ਕਰ ਲਿਆ ਤੇ ਉਹ ਕੰਮ ਕਰ ਲਿਆ, ਉੱਧਰ ਨਿਕਲ ਗਏ, ਫਿਰ ਲਿਆ, ਤੇ ਜਾਂ ਫਿਰ ਪਿੰਡਾਂ ਦੇ ਵਿੱਚ ਲੋਕਾਂ ਨੇ ਸੱਥਾਂ ਬਣਾਈਆਂ, ਸਾਰੀ ਦਿਹਾੜੀ ਫਿਰ ਤਾਸ਼ ਕੁੱਟ ਲਈ। ਕਦੀ ਭਾਬੀ ਦਿਓਰ ਬਣਾ ਲਿਆ ਤੇ ਕਦੀ ਕੋਈ ਬਣ ਗਈ ਭਾਬੀ ਦਿਓਰ, ਤਾਸ਼ ਕੁੱਟ ਕੇ ਵਿਹਲੇ ਬਸ। ਕਦੀ ਮੈਂ ਸ਼ੀਪ ਲਾਤੀ ਹੈ, ਕਦੀ ਮੈਂ ਆਹ ਲਾਤਾ ਤੇ ਇਹੋ ਕੰਮ ਹੀ ਰਹਿ ਗਿਆ ਲੋਕਾਂ ਦੇ ਕੋਲ। ਪਿੰਡਾਂ ਦੇ ਵਿੱਚ ਮੈਂ ਵੇਖਿਆ ਲੋਕੀ ਕੋਈ ਨਹੀਂ ਦੂਜਾ ਮਾਰਾ ਪਾਠ ਕਰਨ ਡਏ, ਕੋਈ ਕੁਛ ਨਹੀਂ, ਕੋਈ ਮਹਾਰਾਜ ਦਾ ਸਿਮਰਨ ਨਹੀਂ ਕੋਈ ਸੁਣਦਾ, ਕੋਈ ਗੱਲ ਨਹੀਂ ਬਾਤ ਨਹੀਂ। ਆਹ ਜਿਹੜੇ ਬੁੱਢੇ ਜਿਹੇ ਆ ਵਿਚਾਰੇ ਰਿਟਾਇਰਮੈਂਟ ਜਿਹੇ ਹੋਏ ਆ, ਉਹ ਤੇ ਹੁਣ ਸਾਰੀ ਦਿਹਾੜੀ ਤਾਸ਼ ਹੀ ਕੁੱਟਦੇ ਆ। ਤੇ ਜਾਂ ਫਿਰ ਕੁੜੀਆਂ ਬੁੜੀਆਂ ਨੇ ਕਹਿੰਦੇ ਮੈਨੂੰ ਕੋਈ ਕੁੜੀ ਦੀ ਵਧੀਆ ਜਿਹੀ ਰੀਲ ਲਾ ਕੇ ਵਿਖਾ, ਮੈਂ ਰੀਲ ਵੇਖਣੀ ਆ। ਉਹ ਯਾਰ ਮਰਨ ਦੇ ਕਿਨਾਰੇ ਆਏ ਆ ਤਾਂ ਅਜੇ ਵੀ ਠਰਕ ਭੋਰਨ ਡਏ ਆ। ਸ਼ਰਮ ਕਰੋ ਥੋੜ੍ਹੀ ਬਲੀ, ਸ਼ਰਮ ਕਰੋ। ਤੇ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਵੀਡੀਓ ਨਾ ਤੋੜ ਸ਼ੇਅਰ ਕਰ ਦਿਓ। ਇਹਨਾਂ ਨੇ ਜਵਾਨਾਂ ਨੇ ਵਧੀਆ ਕੰਮ ਕੀਤਾ, ਬਹੁਤ ਸ਼ਲਾਘਾਯੋਗ ਕੰਮ ਕੀਤਾ। ਅਸੀਂ ਇਹਨਾਂ ਦੇ ਇਹ ਕੰਮ ਨੂੰ ਸਲਾਮ ਕਰਦੇ ਹਾਂ ਤੇ ਇਹ ਜਿੱਥੇ ਜਿੱਥੇ ਵੀ ਸਾਡੇ ਪੰਜਾਬ ਦੇ ਸੂਰਮੇ ਯੋਧੇ ਨੇ, ਐਦਾਂ ਡਟ ਕੇ ਰੱਖੋ ਕੰਮ ਜਰਾ ਕੇ ਇਹਨਾਂ ਨੇ ਗੰਦ ਪਾਇਆ ਗੰਦੇ ਆਂਡਿਆਂ ਨੇ। ਮਿਲਦੇ ਹਾਂ ਫਿਰ, ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਮਹਾਰਾਜਾਂ ਨੇ ਕਿੰਨੀਆਂ ਕੁਰਬਾਨੀਆਂ ਤੇ ਕਿੰਨੀਆਂ ਸ਼ਹੀਦੀਆਂ ਕਰ ਦਿੱਤੀਆਂ ਤੇ ਇਹ ਅਜੇ ਵੀ ਪਖੰਡਵਾਦ ਨੂੰ ਪ੍ਰਮੋਟ ਕਰਦੇ। ਲੱਖ ਦੀ ਲਾਹਨਤ ਤੁਹਾਡੇ ਤੇ ਗੰਦੇ ਆਂਡਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।